ਗੰਗੂ, ਉਹ ਲੜਾਕੇ ਗੰਗੂ।
ਧਿਆਨ ਨਾਲ ਤੁਹਾਡੇ ਵਾਲੀ ਨਾ।
ਹਾਂ, ਮੇਰੇ ਵਾਲੀ ਆਈ ਅੱਗੇ। ਲਓ ਜੀ, ਗੰਗਾ ਆਪਣੀ ਸੌ ਚੋਂ ਕਿੰਨੇ ਪਰਸੈਂਟ ਠੀਕ ਹੋ ਗਈ? ਮਾਮੂਲੀ ਜਿਹਾ ਰਹਿ ਗਿਆ, ਪਰ ਲਿੱਸੀ ਹੋ ਗਈ। ਦੇਖੋ, ਲਿੱਸੀ ਲਿੱਸੀ ਹੋ ਗਈ। ਜਿੱਦਣ ਦਾ ਹੋਇਆ ਉਦਣ ਦਾ ਅੱਜ ਪਾਣੀ ਪੀ ਹੋਇਆ ਇਹਦੇ ਕੋਲੋਂ। ਕੱਲ ਪੀ ਹੋਇਆ ਸੀ? ਨਹੀਂ, ਨਹੀਂ ਪੀ ਹੋਇਆ। ਅੱਜ ਪਾਣੀ ਪੀ ਹੋਇਆ ਹੈ, ਮਤਲਬ ਕਿ ਪਾਣੀ ਤੋਂ ਬਿਨਾਂ ਵੀ ਵੱਛੀ ਦਾ ਬੁਰਾ ਹਾਲ ਹੋ ਗਿਆ। ਪਾਣੀ ਪੀਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਗਲੇ ਕਰਕੇ ਪੀ ਨਹੀਂ ਸੀ ਹੁੰਦਾ।
ਖੁੱਲਦਾ ਹੀ ਨਹੀਂ।
ਹੁਣ ਆ ਜੀ ਤਾਜ਼ਾ ਪਾਣੀ ਇੱਥੋਂ ਦਿੱਤਾ ਇਹਨੂੰ। ਦੇਖੋ ਤਾਂ ਹੱਡ ਜੇ ਨਿਕਲ ਆਏ। ਕੋਈ ਨਾ, ਕਰ ਲੈਣੀ ਆਪਾਂ ਤਗੜੀ ਫੇਰ। ਮਨੀ, ਬੰਨ ਦੇ, ਫੇਰ ਇੱਕ ਬਾਲਟੀ ਹੋਰ ਭਰ ਕੇ ਪਾ। ਦੋ ਬਾਲਟੀਆਂ ਕਮ ਸੇ ਕਮ ਇਹਨੇ ਪਾਣੀ ਦੀਆਂ ਪੀ ਜਾਣੀਆਂ।
ਦੋ ਤਿੰਨ ਤਾਂ ਪੀਓ। ਅੰਦਰ ਦੇਖ ਲਓ, ਸਾਫ ਸੂਫ ਕਰ ਦੋ।
ਆ ਮੈਂ ਲਾਉਣੀ ਝਾੜੂ, ਲੰਘਣ ਹੀ ਨਹੀਂ ਦੇਣਾ ਇਹਨੇ ਮੈਨੂੰ। ਹੁਣ ਚੁਸਤ ਹੈ ਇਹ, ਦੇਖ ਦੇਖ। ਨਹੀਂ ਤਾਂ ਪਾਣੀ ਨਾਲ ਵੀ ਉਹ ਢਿੱਡ ਹੋਇਆ ਹੋਇਆ ਸੀ ਨਾ ਜ਼ਿਆਦਾ ਹੀ। ਦੇਖ ਦੇਖ, ਹੁਣ ਮਾਰ, ਹੁਣ ਪਾਣੀ ਪੀਣਾ, ਹੋਰ ਪੀਣਾ ਹਜੇ ਪੀਓਗੀ ਹਜੇ। ਮਨੀ, ਉਰੇ ਆ ਤੂੰ, ਇੱਥੇ ਇਹਦੇ ਹੱਥ ਲਾ ਕੇ ਦੇਖੀ ਆਹ ਜਗ੍ਹਾ ਤੇ। ਮੈਨੂੰ ਤਾਂ ਲਾਉਣ ਨਹੀਂ ਦੇਣਾ ਇਹਨੇ। ਆਹ ਦੇ ਇੱਥੇ ਹੱਥ ਲਾਈ, ਹਾਂ ਦੀ ਹਾਂ ਵਾਲੀ ਜਿਹੜੀ ਜਗ੍ਹਾ, ਹਾਂ ਦੇ ਹਾਂ ਦੇ ਹੈਂ।
ਉੱਭਰਿਆ।
ਆਹੋ, ਮੈਂ ਵੀ ਲਾ ਕੇ ਦੇਖਾਂ। ਮੈਨੂੰ ਲਾਉਣ ਨਹੀਂ ਨਾ ਦਿੰਦੀ ਕੁੱਤੀ।
ਉਹਨੂੰ ਪਤਾ ਲੱਗ ਗਿਆ ਤੁਹਾਡਾ ਹੱਥ ਆ।
ਆਹੋ, ਇਹਨੂੰ ਟੱਚ ਦਾ ਪਤਾ ਆ ਨਾ। ਮੇਰੀ ਰੱਖੇ ਬਾਬਾ, ਅੱਜ ਨਹੀਂ ਤਾਂ ਕੱਲ ਕਿਸੇ ਦਿਨ ਤਾਂ ਗਾਂ ਬਣੂਗੀ। ਇਹ ਤਾਂ ਗਾਂ ਬਣਨ ਤੋਂ ਪਹਿਲਾਂ ਹੀ ਤਾਰੇ ਦਿਖਾਉਣ ਲੱਗ ਪਈ ਪਈ ਉੱਤੇ ਚੱਲੀ ਹੈ। ਗੰਗੂ, ਅੱਜ ਹਾਸਾ ਆਉਂਦਾ ਗੰਗਾ, ਕੱਲ ਸਾਡੇ ਵੀ ਰੰਗ ਉੱਡੇ ਪਏ ਸੀ। ਸਵੇਰੇ ਉੱਡੇ ਸੀ, ਸ਼ਾਮ ਤੱਕ ਸਹੀ ਹੋ ਗਏ, ਹੈ ਨਾ ਮਨੀ? ਲੋ ਜੀ, ਗੰਗਾ ਸਾਡੀ ਤਕਰੀਬਨ ਠੀਕ ਹੈ। ਵੈਕਸੀਨੇਸ਼ਨ ਹੋ ਗਈ ਸੀ ਤੇ ਵੈਕਸੀਨੇਸ਼ਨ ਇਹਦੀ ਮੈਡਮ ਜੀ ਦੀ ਵੀ ਹੋ ਗਈ। ਤੇ ਆਪਾਂ ਨੂੰ ਪਰਮਿੰਦਰ ਸਿਸਟਰ ਨੇ ਕਲੀ ਦਾ ਕਿਹਾ ਸੀ। ਕਲੀ ਅੱਗੇ ਵੀ ਪਾਈ ਸੀ, ਉਹਦਾ ਵਲੌਗ ਨਹੀਂ ਬਣਾਇਆ ਗਿਆ, ਤਾਂ ਕਲੀ ਹੁਣ ਮਨੀ ਲੈ ਕੇ ਆਊਗਾ ਇੱਥੋਂ ਤੇ ਫੇਰ ਆਪਾਂ ਸਾਰੇ ਪਾ ਦਿੰਨੇ ਆ। ਹਾਏ ਨਹੀਂ ਗੰਗਾ ਨਹੀਂ, ਤੂੰ ਤਾਂ ਸਾਨੂੰ ਤਾਰੇ ਹੀ ਦਿਖਾਤੇ। ਸੁੱਖ ਨਾਲ ਤਗੜੀ ਵੀ ਬੜੀ ਹੋਈ ਆ ਹੁਣ। ਆਹੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਬਚ ਗਈ ਗੰਗਾ, ਬਚ ਗਈ। ਜਿੰਨਾ ਮਤਲਬ ਕਿ ਬੁਰਾ ਹਾਲ ਸੀ ਇਹਦਾ ਨਾ, ਸਾਨੂੰ ਤਾਂ ਇਦਾਂ ਲੱਗੇ ਵੀ ਬਸ ਮਤਲਬ ਕਿ ਐਦਾਂ ਫੀਲ ਹੋਵੇ ਵੀ ਇਹ ਸਾਡੇ ਹੱਥੋਂ ਜਾਨ ਦੇਈ, ਮਤਲਬ ਇਦਾਂ ਫੀਲ ਹੋਵੇ ਵੀ ਕੁਛ ਸਾਡੇ ਕੋਲੋਂ ਜਾਈ ਜਾਂਦਾ ਹਨਾ ਮਨੀ, ਜੋ ਇਹਦੇ ਹਾਲਾਤ ਸੀ। ਪਰ ਉਹ ਕਹਿੰਦਾ ਮਤਲਬ ਕਿ ਇਹਦਾ ਬਚਾਅ ਵੀ ਇਸ ਕਰਕੇ ਹੋ ਗਿਆ, ਯੰਗ ਆ ਹਜੇ। ਇਮਿਊਨਿਟੀ ਜਿਹੜੇ ਪਸ਼ੂ ਦੀ ਮਨੀ ਉਹ ਹੋਵੇ ਨਾ, ਇਮਿਊਨਿਟੀ ਸਟਰੋਂਗ ਹੋਵੇ, ਉਹ ਪਸ਼ੂ ਝੱਲ ਜਾਂਦਾ ਇਹ ਗਲ ਘੋਟੂ। ਜਿਹੜੇ ਪਸ਼ੂ ਦੀ ਇਮਿਊਨਿਟੀ ਵੀਕ ਹੋਵੇ ਜਾਂ ਪਸ਼ੂ ਲਿੱਸਾ ਹੋਵੇ, ਉਹ ਕਹਿੰਦੇ ਨਹੀਂ ਝੱਲਦਾ ਇਹੋ ਗਲ ਘੋਟੂ।
ਉਹ ਵੀ ਇਹਦਾ ਉਹ ਵੀ ਹੋ ਗਿਆ ਨਾ, ਆਪਾਂ ਸਟਾਰਟਿੰਗ ਸੀ।
ਹਾਂ, ਸਟਾਰਟਿੰਗ ਹੀ ਪਤਾ ਲੱਗ ਗਿਆ, ਜੇ ਜ਼ਿਆਦੀ ਹੋ ਜਾਂਦੀ ਜਾਂ ਰੇਸ਼ਾ ਰੇਸ਼ਾ ਸੋਚ ਕੇ ਅਸੀਂ ਅਣਗਹਿਲੀ ਕਰੀ ਜਾਂਦੇ ਤਾਂ ਫੇਰ ਬਹੁਤ ਔਖਾ ਹੋਣਾ ਸੀਗਾ। ਤੇ ਪਰ ਸਟਾਰਟਿੰਗ ਕਰਕੇ ਪਤਾ ਲੱਗ ਗਿਆ, ਟਰੀਟਮੈਂਟ ਕਰਾਤਾ ਤੇ ਠੀਕ ਆ। ਤੇ ਇੱਕ ਜੀ ਆਪਾਂ ਨੂੰ ਕਮੈਂਟ ਆਉਂਦਾ ਸੀਗਾ ਵੀ ਇਹਨੂੰ ਤੂੜੀ ਕੱਲੀ ਨਾ ਪਾਓ। ਤੂੜੀ ਕੱਲੀ ਅਸੀਂ ਤਾਂ ਪਾਉਂਦੇ ਸੀ, ਸਾਨੂੰ ਡਾਕਟਰ ਨੇ ਕਿਹਾ ਸੀ, ਕਹਿੰਦਾ ਹਰਾ ਪੱਠਾ ਨਾ ਪਾਇਓ। ਹਾਂ ਹਾਂ ਹੁਣ ਅੱਜ ਪਾਵਾਂਗੇ, ਉਹਨੂੰ ਪੁੱਛ।
ਹੁਣ ਪਾਉਣਾ ਸ਼ੁਰੂ ਕਰ ਦੇਣਾ।
ਮਤਲਬ ਕਿ ਪੱਠੇ ਵਿੱਚ ਮੋਇਸਚਰ ਹੁੰਦਾ। ਮੇਰੇ ਕੋਲ ਗਲਤ ਪ੍ਰੋਨਾਂਸੀਏਸ਼ਨ ਹੋ ਗਿਆ ਸੀ, ਤਾਂ ਮੈਂ ਦੁਬਾਰਾ ਉਹ ਰਿਕਾਰਡ ਕੀਤਾ। ਤੇ ਇਸ ਕਰਕੇ ਡਾਕਟਰ ਨੇ ਕਿਹਾ ਸੀ ਜੀ ਪੱਠੇ ਨਹੀਂ ਬਣੇ, ਸੁੱਕੀ ਤੂੜੀ ਪਾਓ। ਤੇ ਬਾਕੀ ਆਪਾਂ ਘੇ ਨਾਲ ਰੋਟੀ, ਰਾਤੀ ਵੀ ਇਹਨੂੰ ਘੇ ਨਾਲ ਰੋਟੀ ਚੰਗੀ ਤਰ੍ਹਾਂ ਮੋਟੀ ਸਾਰੀ ਰੋਟੀ ਲਾ ਕੇ ਘੇ ਨਾਲ ਚੰਗੀ ਤਰ੍ਹਾਂ ਚੋਪੜ ਕੇ, ਮਤਲਬ ਐ ਨਾ ਮੈਂ ਚੰਗੀ ਤਰ੍ਹਾਂ ਇਮਰਸ ਕਰਕੇ ਨਾ ਵਿੱਚ ਘੇ ਘਰ ਦਾ ਬਣਾਇਆ ਹੋਇਆ, ਦੇਸੀ ਘੇ ਸੀਗਾ ਘਰ ਦਾ ਬਣਾਇਆ, ਤਾਂ ਕਰਕੇ ਉਹ ਵਧੀਆ ਘੇ ਸੀਗਾ। ਮੈਂ ਮੱਖਣੀ ਪਤਾ ਹੀ ਆ ਕੱਢਦੀ ਆ, ਵਲੌਗ ਬਣਾਉਂਦੀ ਹੁੰਦੀ। ਮੈਂ ਹਜੇ ਜਿੱਦਣ ਮੈਂ ਘੇ ਬਣਾਇਆ ਉੱਦਣ ਹੀ ਗੰਗਾ ਬਿਮਾਰ ਹੋ ਗਈ। ਘੇ ਗੰਗਾ ਤੇ ਹੀ ਲੱਗਾ ਮਨੀ, ਗੰਗਾ ਦੇ ਕਰਮਾਂ ਨੂੰ ਹੀ ਘੇ ਬਣਾਇਆ ਸੀ ਖਰਿਆ ਉਹ, ਤੇ ਉਹ ਗੰਗਾ ਤੇ ਹੀ ਲੱਗਾ ਘੇ। ਪਾਈਆ ਸੀ, ਪਾਈਆ ਤੋਂ ਉੱਤੇ ਹੀ ਸੀਗਾ, ਪਾਈਆ ਤੋਂ ਉੱਤੇ ਹੀ ਸੀਗਾ ਘੇ। ਤੇ ਉਹ ਖਰਿਆ ਗੰਗਾ ਦੇ ਕਰਮਾਂ ਨੂੰ ਹੀ ਬਣਾਇਆ ਸੀ ਤੇ ਗੰਗਾ ਦੇ ਉੱਤੇ ਹੀ ਲੱਗਾ ਉਹ। ਤੇ ਬਾਕੀ ਟੱਚ ਵੁੱਡ ਬਚ ਗਈ। ਗੰਗਾ ਵੀ ਕਹਿੰਦੀ ਹੋਣੀ ਜਾਨ ਬਚੀ ਤੋ ਲਾਖੋਂ ਪਾਏ, ਹਨਾ ਗੰਗੂ। ਅੱਜ ਹਿੱਲਣ ਜੁੱਲਣ ਲੱਗੀ, ਅਗਾਲੀ ਵੀ ਕੀਤੀ, ਕੱਲ੍ਹ ਵੀ ਅਗਾਲੀ ਕੀਤੀ ਤੇ ਅੱਜ ਵੀ ਕੀਤੀ। ਰਾਤੀ ਲੱਗ ਗਈ ਸੀ ਅਗਾਲੀ ਕਰਨਾ, ਹਨਾ। ਸਵੇਰੇ ਜਦੋਂ ਅਸੀਂ ਆਏ ਸੀ ਧਾਰ ਕੱਢਣ ਤੇ ਉਦੋਂ ਵੀ ਅਗਾਲੀ ਕਰਦੀ ਸੀਗੀ। ਹੁਣ ਇਹ ਮੱਛਰ ਤੋਂ ਤੇ ਮੱਖੀਆਂ ਤੋਂ ਵਾ ਦਵਾਈ ਗੰਗਾ ਦੇ ਮੰਗੋ ਦੇ ਵੀ ਮਾਰਦੇ। ਮੈਂ ਅੰਦਰ ਝਾੜੂ ਲਾਦਾ ਤੇ ਫੇਰ ਕੱਢੀਏ ਧਾਰ, ਪੱਠੇ ਪਾਈਏ ਤੇ ਚੱਲੀਏ। ਵੱਢਣੇ ਪੱਠੇ ਹੋਰ?
ਵੱਢ ਲਏ ਆ, ਹੁਣ ਤਾਂ ਪੱਠੇ ਮੁੱਕ ਇੱਥੋਂ ਵੱਢਣੇ ਸ਼ੁਰੂ ਕਰ ਦੇਣੇ ਛੋਟੇ ਤੋਂ।
ਅੱਛਾ ਅੱਛਾ, ਡਰਾਤਾ ਗੰਗੂ ਜੀ ਨੇ। ਤੇ ਚਲੋ ਜੀ, ਹੁਣ ਅਸੀਂ ਆਪਣੇ ਕੰਮ ਕਾਰ ਕਰ ਲਈਏ। ਤੇ ਅੱਜ ਜੀ ਜਾਣਾ ਜੀ ਆਪਾਂ ਗੁਰੂ ਘਰ, ਕੰਮ ਨਿਬੇੜ ਕੇ ਮੱਥਾ ਟੇਕਣ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਅਖੰਡ ਪਾਠ ਰੱਖਿਆ ਹੋਇਆ, ਅੱਜ ਮੱਧ ਵਾਲਾ ਦਿਨ ਆ ਤੇ ਉੱਥੇ ਮੱਥਾ ਟੇਕਣ ਜਾਵਾਂਗੇ। ਫੇਰ ਜੀ ਸਾਡੇ ਪਿੰਡ ਜਗਰਾਤਾ ਕਰਾਉਂਦੇ ਹਰ ਸਾਲ, ਅੱਗੇ ਨਰਾਤਿਆਂ 'ਚ ਕਰ ਕਰਾ ਦਿੰਦੇ, ਇਸ ਵਾਰ ਲੇਟ ਆ, ਮੀਂਹ ਸੀ ਆਹੋ ਤਾਂ ਨਹੀਂ ਸੀ ਕਰਾਇਆ।
ਜਗਰਾਤਾ 'ਚ ਮੀਂਹ ਬਹੁਤ।
ਉਹ ਜਗਰਾਤਾ ਦੇਖਣ ਵੀ ਜਾਵਾਂਗੇ। ਜ਼ਿਆਦਾ ਟਾਈਮ ਨਹੀਂ ਬਹਿੰਦੇ ਹੁੰਦੇ, ਅੱਧਾ ਕੁ ਘੰਟਾ ਬਹਿ ਹੋ ਜਾਂਦਾ। ਮੈਂ ਇੰਨਾ ਟਾਈਮ ਨਹੀਂ ਕਿਤੇ ਵੀ ਉਹ ਬਹਿੰਦੀ। ਮੈਨੂੰ ਨਾ ਜਿਹੜੀ ਆਹ ਇੱਕ ਨਾ ਨਰਵਸਨੈਸ ਜਿਹੀ ਹੋਣ ਲੱਗ ਪੈਂਦੀ ਆ, ਉਹ ਜ਼ਿਆਦਾ ਭੀੜ, ਉਹ ਭੀੜ ਵੀ ਜਾਂ ਜ਼ਿਆਦਾ ਜਾਣਿਆਂ 'ਚ, ਪਤਾ ਨਹੀਂ ਰੱਬ ਵੱਲੋਂ ਹੀ ਆ ਮਨੀ ਮੈਨੂੰ ਨਰਵਸਨੈਸ। ਤੇ ਮੈਂ ਅੱਗੇ ਵੀ ਆਪਣੇ ਇੱਕ ਵਲੋਗ 'ਚ ਦੱਸਿਆ ਸੀ, ਮੇਲੇ 'ਤੇ ਗਏ ਸੀ, ਮੈਂ ਦੱਸਿਆ ਸੀ ਵੀ ਮੈਨੂੰ ਨਾ ਜ਼ਿਆਦਾ ਭੀੜ ਭੜੱਕੇ 'ਚ ਨਰਵਸਨੈਸ ਹੋ ਜਾਂਦੀ। ਤੇ ਇਹ ਹਿੱਲੀ ਕਾਹਤੇ ਜਾਂਦੀ? ਪਾਣੀ ਤੇ ਨਹੀਂ ਹੋਰ ਪੀਣਾ ਉਹਨੇ?
ਹੋਰ ਪੀਣਾ।
ਫਿਰ ਪਾ ਉਹਨੂੰ ਪਾਣੀ ਹੋਰ।
ਇਸ ਕਰਕੇ ਜੀ ਅੱਜ ਦੋ ਥਾਵਾਂ ਤੇ ਜਾਵਾਂਗੇ, ਜਾ ਕੇ ਜਿਹੜਾ ਘਰ ਦਾ ਕੋਈ ਕੰਮ ਹੋਊਗਾ ਉਹ ਕਰਕੇ ਤੇ ਅਰਦਾਸ ਕਰਾਂਗੇ ਕਿ ਬਾਬਾ ਜੀ ਹੁਣ ਦੀ ਜਿਹੜੀ ਏ ਆਈ ਕਰਵਾਈ ਆ ਸਾਡੀ ਮੰਗੋ ਦੀ, ਉਹ ਸਫਲ ਹੋ ਜਵੇ, ਮੈਡਮ ਜੀ ਦਾ ਪਾਉ ਭਾਰੀ ਹੋ ਜਵੇ। ਮਨੀ ਹਿੰਦੀ ਫਿਲਮਾਂ ਵਾਂਗੂ ਮੰਗੋ ਦਾ ਪਾਉ ਭਾਰੀ ਹੋ ਜਵੇ ਹੁਣ, ਤਾਂ ਗੰਗੋ ਗੰਗੋ ਦਾ ਵੀ ਹੋਇਆ ਹੋਵੇ। ਗੰਗੋ ਦਾ ਲੱਛਣ ਤਾਂ ਲੱਗਦੇ ਸੀ ਗੰਗਾ ਦੇ, ਤੇ ਹੁਣ ਪਰਮਾਤਮਾ ਹੀ ਆ ਗਾਂ। ਉਹਦੀ ਨਾ ਬਾਲਟੀ ਯੂਜ਼ ਕਰੀ ਗੰਗਾ ਮੰਗੋ ਦੀ। ਹੈਂ ਪੀਲਾ ਗੰਗਾ ਸ਼ਿਹੋ ਸ਼ਿਹੋ। ਛੋਟੇ ਹੁੰਦੇ ਮਨੀ ਅਸੀਂ ਮੱਝਾਂ ਨੂੰ ਪਾਣੀ ਢੋਣਾ, ਨਾਲ ਕਰੀ ਜਾਣਾ ਖੜੇ ਸ਼ਿਹੋ ਸ਼ਿਹੋ। ਚਲੋ ਜੀ, ਮੈਂ ਲਾਵਾਂ ਝਾੜੂ, ਆਪਣੀ ਡਿਊਟੀ ਕਰਾਂ ਮੈਂ। ਸਿਆਲਾਂ ਦੇ ਕੰਮ ਆਊ ਬਾਲਣ, ਸਿਆਲਾਂ 'ਚ ਕਦੋਂ ਕੰਮ ਆਉਣਾ
ਸਿਆਲਾਂ 'ਚ।
ਇਹ ਵਾਲਾ ਬਾਲਣ ਜੀ? ਸਾਡੇ ਇੱਥੇ ਸਫੈਦੇ ਸੀਗੇ ਬਹੁਤ ਪੁਰਾਣੇ, ਛੇ ਸੱਤ ਸੱਤ ਕੁ ਸਾਲ ਪੁਰਾਣੇ ਹੋਣੇ ਹਨਾ ਮਨੀ?
ਹੂੰ।
ਵੱਡੇ ਸਫੈਦੇ ਸੀ, ਉਹ ਅਸੀਂ ਵਢਾ ਦਿੱਤੇ ਕਿਉਂਕਿ ਧੁੱਪ ਨਹੀਂ ਸੀ ਲੱਗਦੀ ਉਧਰ ਪੱਠਿਆਂ ਨੂੰ। ਤੇ ਉਹ ਜਿਹੜੇ ਮੋਛੇ ਜਿਹੜੇ ਉਹ ਤੇ ਉਹ ਲੈ ਜਾਂਦੇ ਵੱਡੇ ਵੱਡੇ, ਤੇ ਆਹ ਵਾਲੇ ਡੰਡੇ ਛੱਡ ਗਏ, ਛੱਡ ਹੀ ਜਾਂਦੇ ਉਹ, ਤੇ ਅਸੀਂ ਘਰ ਲਈ ਵਰਤਾਂਗੇ ਜਦੋਂ ਸੁੱਕ ਗਏ ਬਾਲਣ। ਉਹ ਉਧਰ ਇੱਕ ਢੇਰ ਲੱਗਾ, ਸਭ ਤੋਂ ਵੱਡਾ ਢੇਰ ਉਧਰ, ਇੱਕ ਆਹ ਚੱਕਣਾ, ਇੱਕ ਆਹ ਚੱਕਣਾ। ਇਹ ਲੋਕੀ ਲਈ ਉਹ ਬਰੀਕ, ਉਹ ਕੱਲ ਨੂੰ ਚੱਕਾਂਗੇ, ਆ ਮੋਟੇ ਰੱਖ ਜੀਏ ਮਨੀ।
ਜਿਹੜੀਆਂ ਬਰੀਕ ਬਰੀਕ ਉਹ ਛੱਡ ਦੇਣੀਆਂ।
ਤੇ ਮਨੀ ਦੇ ਬਾਬੇ ਕੋ ਚੱਕ ਨਹੀਂ ਹੁੰਦੇ।
ਹਾਂ,
ਮੈਂ ਕਿਹਾ ਮਨੀ ਮੈਂ ਕੱਢਦੀ ਆ ਤੇ ਤੂੰ ਇਹਨਾਂ ਨੂੰ ਉਹ ਢੇਰ ਤੇ ਸਿੱਟ ਕੇ ਆ।
ਉਧਰਲੀ ਸਾਈਡ ਰੱਖੋ ਆਹ ਵਾਲਾ।
ਚੱਲ ਹੁਣ ਆਹ ਸਿੱਟ ਕੇ ਆ ਦੂਆ, ਥੋੜੇ ਹੀ ਰਹਿ ਗਏ ਮਨੀ। ਜਵਾਨ ਜਹਾਨ ਮੁੰਡਾ ਤੂੰ, ਇੰਨਾ ਨਹੀਂ ਹਨੇਰਾ ਵਿੱਚ ਹੀ ਲੱਗਦਾ, ਕਿੰਨਾ ਕੁ ਹਨੇਰਾ ਹੋ ਗਿਆ।
ਹਨੇਰਾ ਵੀ ਹੋਣ ਡਿਆ ਯਾਰ।
ਚੱਲ ਮੁੰਡਾ ਦੇਖਦੇ ਚੱਕ ਲੈਂਦਾ, ਭਾਰਾ ਹੋ ਗਿਆ।
ਹੱਥ ਤੇ ਵੀ ਚੁੱਭਦੇ ਆ ਨਾ।
ਖਿੱਚ ਕੇ ਲੈ ਕੇ ਜਾਣਾ, ਜਿਹੜਾ ਥੱਲੇ ਵਾਲਾ ਟਾਹਣਾ ਫੜ ਲਈਦਾ ਹੁੰਦਾ, ਉਹ ਤੋਂ ਖਿੱਚ ਕੇ ਲੈ ਜਾਈਦਾ, ਜਿੱਦਾਂ ਮੈਂ ਲੈ ਕੇ ਗਈ ਸੀ। ਉਹ ਬੱਲਾ ਤੇਰਾ, ਰਜਾਈ ਲਪੇਟ ਹੋਣੀ ਸੀ ਆਲੇ ਦੁਆਲੇ। ਏਦਾਂ ਕੰਮ ਕਰੀਦੇ ਕਾਕਾ, ਬਾਹਰ ਜਦੋਂ ਜਾਣਾ ਕੰਮ ਹੀ ਕਰਨੇ ਪੈਣੇ। ਚਲੋ ਜੀ, ਹੁਣ ਮੈਂ ਇਹ ਫੋਰ ਜਿਹੜੇ ਕੱਢ ਲਾਂ। ਇਹ ਸਿਆਲਾਂ 'ਚ ਬਹੁਤ ਕੰਮ ਆਉਂਦੇ ਆ, ਚੁੱਲ੍ਹਾ ਬਾਲੀ ਦਾ ਨਾ ਸੁੱਕ ਕੇ ਬਹੁਤ ਕੰਮ ਆਉਣੇ ਉਹ ਡੰਡੇ। ਨਾਲੇ ਬਰੀਕ ਡੰਡੇ ਹੁੰਦੇ, ਫੇਰ ਨਹੀਂ ਸੀ ਅਸੀਂ ਇਸ ਪੰਗੇ 'ਚ ਪੈਣਾ ਚੱਕਣ ਦੇ। ਹੈ ਤਾਂ ਸਾਡਾ ਬਾਲਣ ਹੀ ਆ, ਪਰ ਖੱਤਾ ਨਹੀਂ ਸਾਡਾ, ਖੱਤਾ ਕਿਸੇ ਦਾ, ਤਾਂ ਕਰਕੇ ਅਸੀਂ ਖੱਤਾ ਵਿਹਲਾ ਕਰਨ ਦੇ ਆ। ਅਗਲੇ ਨੇ ਪੱਠੇ ਬੀਜਣੇ ਇੱਥੇ।
ਲਓ ਜੀ, ਹਨੇਰਾ ਹੋ ਗਿਆ ਤੇ ਇੱਕ ਢੇਰ ਚੱਕਤਾ ਅਸੀਂ, ਆਹ ਇੱਕ ਰਹਿ ਗਿਆ, ਹਨੇਰੇ 'ਚ ਦਿਖਣਾ ਵੀ ਨਹੀਂ। ਆਹ ਕੁਛ ਟਾਹਣੀਆਂ ਰਹਿ ਗਈਆਂ, ਕੁਛ ਚੀਣ ਮੀਣ, ਵੱਡੇ ਵੱਡੇ ਟਾਹਣੇ ਸਾਰੇ ਅਸੀਂ ਚੱਕ ਦਿੱਤੇ। ਮੈਂ ਮਨੀ ਨੂੰ ਕਿਹਾ, ਜਦੋਂ ਤੇਰੀ ਨੰਗਲਾਂ ਵਾਲੀ ਮਤਲਬ ਕਿ ਇਹਦੀ ਨਾਨੀ ਨੇ ਕੰਮ ਕਰਾਉਣਾ ਹੁੰਦਾ ਸੀ, ਉਹਨੇ ਇਹ ਨਹੀਂ ਕਹਿਣਾ ਕੰਮ ਕਰ ਦੋ, ਉਹਨੇ ਕਹਿਣਾ ਲੱਗੀ ਤੇ ਕੀੜੀ ਨਹੀਂ ਮਾਣ, ਤੁਸੀਂ ਤਾਂ ਫੇਰ ਇਨਸਾਨ ਆ, ਇਹ ਕੀੜੀ ਇੰਨਾ ਕੰਮ ਕਰ ਲੈਂਦੀ ਆ ਤੇ ਕਹਿਣਾ ਤੁਸੀਂ ਨਹੀਂ ਕਰ ਸਕਦੇ। ਫੇਰ ਸਾਡੇ ਵਿੱਚ ਪਾਵਰ ਆ ਜਾਣੀ ਮਨੀ ਇੱਕ, ਫੇਰ ਅਸੀਂ ਸ਼ੁਰੂ ਹੋ ਜਾਂਦੇ ਹੁੰਦੇ ਸੀ, ਦੂਆ ਦੂਈ ਪਸ਼ੂਆਂ ਦਾ ਸਾਰਾ ਕੰਮ ਨਿਬੇੜ ਕੇ ਫੇਰ ਘਰੇ ਆਉਂਦੇ ਹੁੰਦੇ ਸੀ। ਪਾਥੀਆਂ ਪੂਥੀਆਂ ਵੀ ਜਦੋਂ ਕਿਤੇ ਮੀਂਹ ਕਣੀ ਆ ਜਾਣੀ, ਸਾਰੀਆਂ ਚੱਕ ਕੇ ਕਮਰੇ 'ਚ ਰੱਖ ਕੇ ਫੇਰ ਵੜਨਾ ਸੀ ਘਰੇ। ਮਨੀ ਮੇਰਾ ਕੀ ਬਣ ਗਿਆ? ਮਨੀ ਤੇਰਾ ਬਾਬਾ ਤੇ ਸ਼ਾਬਾਸ਼ ਦਊਗਾ ਵੀ ਨਿਆਣੇ ਬਾਲਣ ਚੱਕ ਆਏ, ਸਹੀ ਕਿ ਨਹੀਂ? ਕਿੱਥੇ ਤੇਰੇ ਬਾਬੇ ਨੇ ਲੱਗੇ ਰਹਿ। ਮਨੀ ਦਾ ਬਾਬਾ ਮੈਨੂੰ ਕੰਮ ਇਦਾਂ ਦੇ ਕਰਨ ਨਹੀਂ ਦਿੰਦਾ, ਉਹਨੂੰ ਇਹ ਹੁੰਦਾ ਵੀ ਇਹ ਮੇਰੇ ਘਰ ਦੀ ਨੂੰਹ ਆ, ਵੀ ਇਹ ਇਦਾਂ ਦੇ ਕੰਮ ਨਾ ਕਰੇ, ਤੇ ਮੈਨੂੰ ਚੈਨ ਨਹੀਂ ਆਉਂਦੀ। ਹੁਣ ਜਦ ਦੀ ਮੈਂ ਸਹੀ ਆ, ਮੈਨੂੰ ਹੁੰਦਾ ਮੈਂ ਕਰ ਲਵਾਂ ਕੰਮ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਇਸ ਕਰਕੇ ਚਲੋ ਚੱਲੀਏ ਘਰੇ। ਤੇ ਹੁਣ ਚੱਲੀਏ ਜੀ ਅਸੀਂ ਗੁਰੂ ਘਰ, ਤੇ ਇਹ ਹੋ ਗਿਆ ਜੀ ਆਪਾਂ ਰੈਡੀ ਆ। ਪਰ ਮੈਂ ਲੱਕੀ ਜੁੱਤੀ ਨਹੀਂ ਪਾਉਣੀ, ਮੈਂ ਸ਼ਾਰਟ ਵੀਡੀਓ ਬਣਾ ਕੇ ਹਟੀ ਆ, ਚੱਪਲ ਪਾ ਕੇ ਜਾਣੀ, ਇਹਨੂੰ ਤਾਂ ਚੱਕ ਕੇ ਲੈ ਜਾਣਾ ਕਿਸੇ ਨਾ ਕਿਸੇ ਨੇ, ਸਹੀ ਕਿ ਨਹੀਂ ਮਾਨੀ?
ਹੂੰ
ਤੇ ਆਪਾਂ ਹੋ ਗਿਆ ਜੀ ਰੈਡੀ। ਇਹ ਇਹ ਸੂਟ ਪਤਾ ਕਿਹੜਾ ਵੱਟ ਤਾਂ ਪਏ, ਮੈਂ ਪ੍ਰੈਸ ਕਰਕੇ ਨਾ ਇਹਨੂੰ ਪੋਲੀਥੀਨ ਚ ਪਾ ਕੇ ਰੱਖਿਆ ਸੀ ਉਹ ਵਾਲੇ ਚ, ਤੇ ਹੁਣ ਮੇਰੇ ਕੋਲ ਟਾਈਮ ਨਹੀਂ ਪ੍ਰੈਸ ਕਰਨ ਦਾ। ਤੇ ਇਹ ਜਿਹੜੇ ਮੈਂ ਲੈ ਕੇ ਆਈ ਸੀ ਨਾ ਰੂਪ ਸਕੇਅਰ ਵਾਲਿਆਂ ਦੇ ਲੁਧਿਆਣੇ ਤੋਂ, ਇਹ ਉਹ ਵਾਲੇ ਸੂਟ ਆ ਮਨੀ।
ਹੂੰ
ਇੱਕ ਇਹਦੇ ਨਾਲ ਦਾ ਯੈਲੋ, ਇਹ ਸਟਿਚ ਕਰਵਾ ਲਏ ਸੀ ਮੈਂ, ਆਪ ਨਹੀਂ ਕੀਤੇ ਮੈਂ, ਮੈਂ ਕਹਾਂ ਸਟਿਚ ਉਹ, ਇਹ ਮੈਂ ਪਹਿਲਾਂ ਸਟਿਚ ਕਰਵਾ ਲਏ ਸੀ। ਤੇ ਚਲੋ ਜੀ ਹੁਣ ਚੱਲਦੇ ਹਾਂ ਜੀ ਆਪਾਂ ਮੱਥਾ ਟੇਕਣ ਗੁਰੂ ਘਰ। ਮੈਂ ਗੁਰਦੁਆਰੇ ਜਾਣਾ ਸੀ, ਮਨੀ ਦੀ ਦਾਦੀ ਕੋਲ ਟੁੱਟੇ ਪੈਸੇ ਲੈਣ ਲੱਗੇ ਮੱਥਾ ਟੇਕਣ ਲਈ, ਜਦ ਤੱਕ ਮੈਂ ਉੱਧਰੋਂ ਦੁੱਧ ਕੋ ਬੜੀ। ਹਾਏ ਮੀਂਹ ਵੀ ਆ ਗਿਆ, ਹਨੇਰ ਆ ਗਿਆ। ਮਨੀ ਜਲਦੀ ਮੱਥਾ ਟੇਕ ਆਈਏ, ਹਨੇਰ ਆ ਗਿਆ। ਕੱਪੜੇ ਲਾ ਲਓ ਕੱਪੜੇ, ਹਨੇਰੀ ਆਈ ਆ ਹਨੇਰੀ। ਪਗੀ ਇੱਧਰ ਆ ਜਾ, ਚੱਲ ਮਨੀ ਚੱਲੀਏ, ਹਨੇਰੀ ਆ ਗਈ। ਆ ਕੇ ਹੁਣ ਕੱਪੜੇ ਦੇ ਦੇ, ਆ ਜਾ। ਜਿੰਦਾ ਲਾ ਕੇ ਜਾਣਾ ਚਾਬੀ?
ਹਾਂ, ਅਗਰਾਈ ਲੈ ਲਈ।
ਆਹੋ ਲੈ ਲਈ ਅਗਰਾਈ।
ਆ ਪਈ ਚਾਬੀ।
ਚਲੋ ਚਲੋ, ਉਹ ਆ ਗਿਆ ਹਨੇਰ ਆ ਗਿਆ। ਅੱਜ ਬੱਦਲ ਮੀਂਹ ਨੇਰ ਲਿਖਿਆ ਤੇ ਜਗਰਾਤਾ ਵੀ ਆ ਸਾਡੇ ਪਿੰਡ, ਤੇ ਜੇ ਆ ਗਿਆ ਮੀਂਹ ਤਾਂ ਬੁਰਾ ਹਾਲ ਹੋ ਜਾਣਾ। ਠੰਡ ਦੀ ਸ਼ੁਰੂਆਤ ਹੋ ਗਈ, ਠੰਡ ਦੀ ਸ਼ੁਰੂਆਤ। ਮਨੀ ਉਹ ਲਾਈਟਾਂ ਦੇਖੀ ਕਿੱਦਾਂ ਹਿਲਦੀਆਂ ਹਨਾ, ਹਵਾ ਕਿੰਨੀ ਤੇਜ਼ ਆ ਗਈ ਆ। ਜੇ ਸਾਡੇ ਕੋਲੋਂ ਜੀ ਬਣਾ ਹੋਈ ਵੀਡੀਓ ਅੰਦਰ ਦੀ ਬਣਾਉਣੀ, ਨਹੀਂ ਤਾਂ ਅਸੀਂ ਨਹੀਂ ਬਣਾਉਣੀ। ਸ਼ਾਂਤੀ ਨਾਲ ਮੱਥਾ ਟੇਕਣਾ।
ਇੰਨਾ ਤੇਜ਼ ਮੀਂਹ ਆ ਨਾ, ਬਿਜਲੀ ਚਮਕਣ ਦੇ ਤੇਜ਼ ਮੀਂਹ ਆ ਗਿਆ ਤੇ ਉਧਰੋਂ ਹੈਗਾ ਸਾਡੇ ਪਿੰਡ ਜਗਰਾਤਾ। ਮੈਨੂੰ ਲੱਗਦਾ ਮਾਤਾ ਨੂੰ ਉਹ ਹੋ ਗਿਆ ਗੁੱਸਾ, ਕਿਉਂਕਿ ਅੱਗੇ ਕਰਾਉਂਦੇ ਜਗਰਾਤਾ ਨਰਾਤਿਆਂ ਦੇ, ਇਸ ਵਾਰ ਕਿੰਨਾ ਲੇਟ ਕਰਤਾ ਜਗਰਾਤਾ।
ਹੂੰ ਹੂੰ
ਮਾਤਾ ਗੁੱਸੇ ਹੋ ਗਈ ਹੋਣੀ ਵੀ ਤੇ ਨਰਾਤਿਆਂ ਤੇ ਕਿਉਂ ਨਹੀਂ ਕਰਾਇਆ।
ਹੂੰ
ਤੇ ਗੁਰਦੁਆਰੇ ਤੋਂ ਅਸੀਂ ਜਾ ਆਏ ਆ ਜੀ। ਪਹਿਲਾਂ ਗੁਰਦੁਆਰੇ ਜਾਣ ਤੇ ਮੈਨੂੰ ਇੰਨੀ ਸੰਤੁਸ਼ਟੀ ਨਹੀਂ ਸੀ ਮਿਲਦੀ। ਮੈਂ ਤੁਹਾਨੂੰ ਕਾਰਨ ਦੱਸਦੀ। ਕਿੰਨੇ ਸਾਲ ਮੈਂ ਅਲਸਰ ਨਾਲ ਪੀੜਿਤ ਰਹੀ, ਠੀਕ ਹੈ, ਤੇ ਮੇਰੇ ਮਨ 'ਚ ਇੱਕ ਨਾ ਫੋਬੀਆ ਹੁੰਦਾ ਸੀ ਕਿ ਨਹੀਂ, ਮੈਂ ਕਿਤੇ ਵੀ ਲੰਗਰ ਨਹੀਂ ਖਾਣਾ, ਮੈਨੂੰ ਵਾਸ਼ਰੂਮ ਆ ਜਾਣਾ, ਮੇਰੇ ਪੇਨ ਹੋਣ ਲੱਗ ਪੈਣੀ ਆ, ਮੈਨੂੰ ਘਬਰਾਹਟ ਹੋਣ ਲੱਗ ਪੈਣੀ। ਤੇ ਮੈਂ ਨਾ ਗੁਰੂ ਘਰ ਜਾ ਕੇ ਪ੍ਰਸ਼ਾਦਾ ਨਹੀਂ ਸੀ ਖਾਂਦੀ ਹੁੰਦੀ। ਮੈਂ ਨਹੀਂ ਪਤਾ ਤੈਨੂੰ, ਮੈਂ ਕਿਤੇ ਵੀ ਜਾਣਾ, ਸੁਲਤਾਨਪੁਰ ਲੋਧੀ, ਹਰਮੰਦਰ ਸਾਹਿਬ, ਕਿਸੇ ਵੀ ਗੁਰੂ ਘਰ ਜਾਣਾ, ਮੈਂ ਨਾ ਇੱਕ ਰੋਟੀ ਉਹਨਾਂ ਕੋਲ ਲੈ ਕੇ ਜਾਂ ਉੱਥੋਂ ਅਚਾਰ ਜਾਂ ਥੋੜੀ ਬਹੁਤੀ ਸਬਜ਼ੀ ਉੱਤੇ ਪਵਾ ਕੇ ਮੈਂ ਲੈ ਆਉਂਦੀ ਹੁੰਦੀ ਸੀ, ਤੇ ਮੈਂ ਘਰੇ ਆ ਕੇ ਇੱਕ ਦੋ ਬੁਰਕੀਆਂ ਜਿੱਦਾਂ ਖਾ ਲੈਣੀਆਂ ਬਸ।
ਹੂੰ
ਪਬਲਿਕਲੀ ਬੈਠ ਕੇ ਲੰਗਰ ਛਕਣ ਦੇ ਵਿੱਚ ਵੀ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਸੀ ਵੀ ਮੈਨੂੰ ਕੁਝ ਹੋ ਜਾਣਾ, ਮਤਲਬ ਕਿ ਮੇਰੇ ਪੇਨ ਹੋਣ ਲੱਗ ਪੈਣੀ ਜਾਂ ਮੈਨੂੰ ਇੱਕਦਮ ਵਾਸ਼ਰੂਮ ਜਾਣਾ ਪੈਣਾ, ਮਤਲਬ ਕਿ ਇਹ ਮੇਰੀਆਂ ਪ੍ਰੋਬਲਮ ਸੀ। ਪਰ ਹੁਣ ਸੰਤੁਸ਼ਟੀ ਹੁੰਦੀ, ਮੈਂ ਬੈਠ ਕੇ ਐਨ ਚੈਨ ਦੇ ਨਾਲ ਲੰਗਰ ਵੀ ਖਾਂਦੀ ਆ, ਕੜਾਹ ਪ੍ਰਸ਼ਾਦ ਵੀ ਖਾਂਦੀ। ਕਿੰਨੇ ਸਾਲ ਮੈਂ ਕੜਾਹ ਪ੍ਰਸ਼ਾਦ ਵੀ ਨਹੀਂ ਖਾਧਾ, ਕੜਾਹ ਪ੍ਰਸ਼ਾਦ ਵੀ ਖਾਂਦੀ ਆ, ਲੰਗਰ ਵੀ, ਰੋਟੀ ਨਹੀਂ ਪਰ ਮੈਂ ਖਾਂਦੀ ਨਹੀਂ, ਚਾਵਲ ਖਾਂਦੀ ਹੁੰਦੀ, ਚਾਵਲ ਦਾਲ ਇੱਦਾਂ ਦੀ ਚੀਜ਼ ਖਾ ਕੇ ਤੇ ਫੇਰ ਇੱਕ ਉਹ ਨਾ ਮਨ ਨੂੰ ਸੰਤੁਸ਼ਟੀ ਮਿਲਦੀ ਵੀ ਹਾਂ ਲੰਗਰ ਛਕ ਕੇ ਜਿਹੜਾ ਆਏ, ਪਰ ਉਹ ਵੀ ਲਿਮਿਟ 'ਚ, ਅੰਨ੍ਹੇਵਾਹ ਨਹੀਂ ਢਿੱਡ ਭਰ ਕੇ ਆਈਦਾ। ਥੋੜ੍ਹੇ ਜਿਹੇ ਚੌਲ ਤੇ ਥੋੜ੍ਹੀ ਜਿਹੀ ਦਾਲ ਜਾਂ ਸਬਜ਼ੀ ਜੋ ਵੀ ਹੋਈ। ਤੇ ਚਲੋ ਜੀ, ਗੰਗਾ ਸਾਡੀ ਬਿਲਕੁਲ ਠੀਕ ਆ, ਬਾਬਾ ਜੀ ਦੀ ਮਿਹਰ ਆ, ਗੰਗਾ ਸਾਡੀ ਆਲ ਰਾਈਟ ਆ।
ਸ਼ੁਕਰ ਆ ਨਾਲੇ ਪੱਲਾ ਥੱਲੇ ਕਰ ਆਏ।
ਅੰਦਰ ਕਰਕੇ ਆਏ, ਮੀਂਹ ਤੇਜ਼ ਆ ਹੋ ਗਿਆ, ਬਾਹਰ ਕੋਈ ਚੀਜ਼ ਨਹੀਂ ਰਹਿਣ ਦਿੱਤੀ, ਸਾਰਾ ਕੁਝ ਅੰਦਰ ਰੱਖ ਕੇ ਆਏ, ਪੱਲਾ ਉਹਨਾਂ ਦਾ ਸਿੱਟ ਕੇ ਆਏ ਹਨਾ, ਤੇ ਉਹ ਐ ਨਾ ਕੋਜ਼ੀ ਹੋਣੀ ਆ ਆਪਣੀ ਜਗ੍ਹਾ ਤੇ, ਮਤਲਬ ਨਿੱਘਾ ਹੋਣਾ।
ਹੂੰ।
ਤੇ ਬਹੁਤ ਜੀ ਬਾਬੇ ਦੀ ਮਿਹਰ ਹੋਈ, ਸਾਡੀ ਵੱਛੀ ਬਚ ਗਈ ਤੇ ਗੰਗੂ ਸਾਡਾ ਬਚ ਗਿਆ। ਤੇ ਓਕੇ ਜੀ, ਇਹਦੇ ਨਾਲ ਹੀ ਕਰਦੇ ਆ ਜੀ ਇਸ ਵਲੌਗ the and. ਤੇ ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।